ਪਿੱਛੇ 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 ਆ ਜਤਿੰਦਰ, ਆਪਾਂ ਇੱਥੇ ਕੰਮ ਖਰਾਬ ਕਰਨੇ, ਜਿਹੜਾ ਬਿਲਕੁਲ ਅੱਗੇ ਚੱਲ ਜਾਂਦੇ ਹਾਂ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਲੋਕ ਸਭਾ ਚੋਣਾਂ ਨੂੰ ਚੋਣਾਂ ਨੂੰ ਲੈ ਕੇ। ਜਿਵੇਂ ਜਿਵੇਂ ਤਰੀਕ ਜਿਹੜੀ ਚੋਣਾਂ ਦੀ ਨਜ਼ਦੀਕ ਆ ਰਹੀ ਹੈ, ਉਵੇਂ ਉਵੇਂ ਹੀ ਜਿਹੜਾ ਇਲੈਕਸ਼ਨ ਹੈਗਾ ਅ, ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ। ਦੱਸਦੀ ਕਿ ਅਲੱਗ-ਅਲੱਗ ਪਾਰਟੀਆਂ ਜਿਹੜੇ ਵੀ ਹੈਗੇ ਨੇ ਉਮੀਦਵਾਰ, ਚਾਹੇ ਆਪ ਦੇ ਹੋਣ, ਚਾਹੇ ਬੀਜੇਪੀ ਦੇ ਹੋਣ, ਚਾਹੇ ਕਾਂਗਰਸ ਦੇ ਹੋਣ, ਪੂਰਾ ਆਪਣਾ ਆਪਣਾ ਜ਼ੋਰ ਲਗਾ ਰਹੇ ਨੇ। ਇਸ ਵੇਲੇ ਅਸੀਂ ਭੋਆ ਹਲਕੇ ਦੇ ਤਾਰਾਗੜ੍ਹ ਏਰੀਏ ਦੇ ਵਿੱਚ ਖੜ੍ਹੇ ਹਾਂ। ਦੱਸਦੀ ਕਿ ਇੱਥੇ ਅੱਜ ਜਿਹੜੇ ਕਾਂਗਰਸ ਪਾਰਟੀ ਦੇ ਅ, ਉਮੀਦਵਾਰ ਹੈਗੇ ਸੁਖਜਿੰਦਰ ਰੰਧਾਵਾ ਜੀ, ਉਹਨਾਂ ਦੇ ਸੁਪੁੱਤਰ ਉਦੇਵੀਰ ਜੀ ਅ, ਜਿਹੜੇ ਹੈਗੇ ਨੇ ਉਦੇਵੀਰ ਸਿੰਘ ਜੀ, ਉਹ ਅਲੱਗ-ਅਲੱਗ ਪਿੰਡਾਂ ਦਾ ਦੌਰਾ ਕਰ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ ਆਪਣੇ ਪਿਤਾ ਦੇ ਹੱਕ ਦੇ ਵਿੱਚ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਹ ਤਾਰਾਗੜ੍ਹ ਹਲਕੇ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਜ਼ੋਰ ਸ਼ੋਰ ਨਾਲ ਉਹਨਾਂ ਵੱਲੋਂ ਜਿਹੜਾ ਆ ਵੋਟਾਂ ਦੇ ਲਈ ਪ੍ਰਚਾਰ ਕੀਤਾ ਜਾ ਰਿਹਾ ਆਪਣੇ ਪਿਤਾ ਦੇ ਹੱਕ ਦੇ ਵਿੱਚ। ਦੱਸਦੀ ਇਸ ਅ, ਪ੍ਰਚਾਰ ਦੇ ਵਿੱਚ ਜਿਹੜੇ ਰਾਜਸਥਾਨ ਤੋਂ ਵੀ ਜਿਹੜੇ ਕੋਈ ਮੰਤਰੀ ਹੈਗਾ, ਕੋਈ ਐਮ ਐਲ ਏ ਹੈਗਾ, ਉਹ ਸਾਰੇ ਇੱਥੇ ਪਹੁੰਚੇ ਨੇ ਤੇ ਉਹ ਵੀ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਸੁਖਜਿੰਦਰ ਰੰਧਾਵਾ ਜੀ ਹੈਗੇ ਆ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਾਫੀ ਲੋਕਾਂ 'ਚ ਉਤਸ਼ਾਹ ਹੈ, ਲੋਕੀ ਸੁਣਨ ਦੇ ਲਈ ਆਏ ਨੇ। ਦੱਸਦੀ ਕਿ ਲੱਗਦਾ ਇਹ ਉਤਸ਼ਾਹ ਦੇਖ ਕੇ ਵੀ ਲੋਕਾਂ ਦੇ ਵਿੱਚ, ਮਨ ਦੇ ਵਿੱਚ ਲੋਕਾਂ ਦੇ ਵਿੱਚ ਇਹ ਆ ਚੁੱਕਿਆ ਕਿ ਜਿਹੜੀ ਹੁਣ ਅ, ਕੇਂਦਰ ਦੀ ਸਰਕਾਰ ਹੈਗੀ ਬੀਜੇਪੀ ਦੀ, ਉਹਨੂੰ ਜ਼ਰੂਰ ਜਿਹੜਾ ਬਦਲਿਆ ਜਾਏਗਾ, ਇਹ ਜਿਹੜਾ ਕਾਂਗਰਸ ਦੀ ਸਰਕਾਰ ਜਿਹੜੀ ਹੈਗੀ ਹੈ ਗਠਬੰਧਨ ਦੀ, ਉਹ ਲਿਆਂਦੀ ਜਾਏਗੀ। ਦੋਸਤੋ, ਉਦੇਵੀਰ ਜੀ ਨਾਲ ਗੱਲਬਾਤ ਸੁਣਾਵਾਂਗੇ ਕੀਤੀ ਹੋਈ ਤੇ ਜਿਹੜੇ ਹੋਰ ਵੀ ਜਿਹੜੇ ਲੋਕਲ ਨੇਤਾ ਹੈਗੇ ਉਹਨਾਂ ਨਾਲ ਵੀ ਗੱਲਬਾਤ ਸੁਣਾਵਾਂਗੇ, ਕਿੱਦਾਂ ਦਾ ਲੋਕਾਂ ਦਾ ਜਿਹੜਾ ਰਿਸਪੌਂਸ ਉਹਨਾਂ ਨੂੰ ਮਿਲ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਜਤਿੰਦਰ ਪਿੱਛੇ ਆ।
ਪਿੰਡ ਸਹਾਰਨਪੁਰ।
ਹਾਂਜੀ ਉਦੇ ਜੀ, ਜਿਹੜਾ ਵੋਟਾਂ ਵਾਲਾ ਦਿਨ ਹੈ ਨਜ਼ਦੀਕ ਆ ਗਿਆ, ਹਰ ਪਾਰਟੀ ਜਿਹੜੀ ਹੈ ਜ਼ੋਰ ਲਗਾ ਰਹੀ ਹੈ ਚੋਣ ਪ੍ਰਚਾਰ ਦੇ ਵਿੱਚ, ਤੁਹਾਡੇ ਵੱਲੋਂ ਵੀ ਆਪਣੇ ਪਿਤਾ ਦੇ ਲਈ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਕਾਫੀ ਜੋਸ਼ ਵੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਦੇਖੋ ਜੀ, ਅੱਜ ਆਏ ਹੈ ਸਹਾਰਨਪੁਰ, ਇੱਥੇ ਸਾਡੇ ਸਰਪੰਚ ਸਾਹਿਬ ਹੋਰੀ ਨਾਲ ਨੇ। ਇਹਨਾਂ ਨੇ ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਪਿੰਡ 'ਚ ਕੀਤਾ ਗਿਆ ਕਿ ਇਸ ਪਿੰਡ 'ਚ ਅੱਜ ਵੇਖ ਕੇ ਪਤਾ ਲੱਗ ਗਿਆ ਕਿ ਇਸ ਪਿੰਡ 'ਚ ਇਹਨਾਂ ਦਾ ਬੂਥ ਐਡਾ ਕਾਇਮ ਲੱਗਣਾ, ਇੱਥੇ ਪਤਾ ਲੱਗੂਗਾ ਲੋਕਾਂ ਨੂੰ ਕਿ ਵੋਟਾਂ ਕਿਵੇਂ ਪੈਂਦੀਆਂ। ਪੂਰਾ ਜਿਤਾ ਕੇ ਕਾਂਗਰਸ ਨੂੰ ਇੱਥੋਂ ਭੇਜਣਗੇ ਤੇ ਬੜੀ ਖੁਸ਼ੀ ਹੋ ਰਹੀ ਕਿ ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਆ ਤੇ ਉਵੇਂ ਉਵੇਂ ਕਾਂਗਰਸ ਨੂੰ ਬਲ ਮਿਲਦਾ ਹੀ ਜਾ ਰਿਹਾ, ਕੋਈ ਨਵੇਂ ਪਰਿਵਾਰ, ਕੋਈ ਪੁਰਾਣੇ ਪਰਿਵਾਰ।
ਕੀ ਲੱਗਦਾ ਪਹਿਲੀ ਤਰੀਕ ਨੂੰ ਇਦਾਂ ਦਾ ਜੋਸ਼ ਮਿਲੇਗਾ ਦੇਖਣ ਨੂੰ?
ਬਿਲਕੁਲ ਜੀ, ਪਹਿਲੀ ਤਰੀਕ ਨੂੰ ਇਹੀ ਚੀਜ਼ ਵੇਖਣ ਨੂੰ ਮਿਲੂਗੀ। ਲੋਕੀ ਤਾਂ ਅੱਜ ਰੈਡੀ ਨੇ ਪੂਰੇ ਕਿ ਇੱਕ ਤਰੀਕ ਆਉਣ ਤੋਂ ਤੇ ਅਸੀਂ ਘਰੋਂ ਉੱਠ ਉੱਠ ਕੇ ਸਾਰਿਆਂ ਨੂੰ ਚੱਕ ਚੱਕ ਕੇ ਵੋਟਾਂ ਪਾਉਣ ਲੈ ਕੇ ਜਾਵਾਂਗੇ। ਖੁਸ਼ੀ ਦਾ ਮਾਹੌਲ ਹੈ, ਜਿਵੇਂ ਕੋਈ ਮੇਲਾ ਹੁੰਦਾ ਉਵੇਂ ਦੀ ਲੋਕਾਂ ਦਾ ਬਿਹੇਵੀਅਰ।
ਕਹਿੰਦੇ ਨੇ ਭੋਏ ਹਲਕਾ ਜਿਹੜਾ ਹੈਗਾ ਬੀਜੇਪੀ ਦਾ ਗੜ੍ਹ ਰਿਹਾ। ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਜਦੋਂ ਵਿਧਾਇਕ ਬਣੇ ਸੀ, ਉਹਨਾਂ ਨੇ ਇਹਦੇ ਜਿਹੜਾ ਕਾਂਗਰਸ ਦਾ ਗੜ੍ਹ ਜਿਹੜਾ ਖੜਾ ਕੀਤਾ। ਕੀ ਲੱਗਦਾ ਤੁਹਾਨੂੰ? ਆਪਾਂ ਵੀ ਕਿਸੇ ਨਾਲ ਗੱਲ ਕੀਤੀ ਇੱਥੇ ਕਿਸੇ ਲੋਕਲ ਬੰਦੇ ਨਾਲ, ਉਹਨਾਂ ਦਾ ਵੀ ਇਹੋ ਹੀ ਕਹਿਣਾ।
ਦੇਖ ਦੇਖੋ ਜੀ, ਇੱਥੇ ਬੀਜੇਪੀ ਦਾ ਤਾਂ ਹੈ ਹੀ ਨਹੀਂ ਕੁਛ, ਇੱਥੇ ਬੀਜੇਪੀ ਨਹੀਂ ਹੈ। ਇੱਥੇ ਜੋਗਿੰਦਰਪਾਲ ਜੀ ਹੋਰ ਹੀ ਪਹਿਲੇ ਨੰਬਰ 'ਤੇ ਨੇ, ਦੂਜੇ ਨੰਬਰ 'ਤੇ ਆਪ ਹੋਊਗੀ, ਕਿਉਂਕਿ ਲੋਕਾਂ ਦੀ ਹਮਦਰਦੀ ਵੀ ਬਹੁਤ ਹੈ, ਲੋਕਾਂ ਦਾ ਪਿਆਰ ਵੀ ਬਹੁਤ ਹੈ ਉਹਨਾਂ ਨਾਲ, ਅਤੇ ਉਹਨਾਂ ਦੇ ਤੇ ਉਹਨਾਂ ਦੇ ਕਹੇ ਤੇ ਨਾਲੇ ਵੋਟਾਂ ਤੋਂ ਪਹਿਲਾਂ ਉਹਨਾਂ ਨੇ ਵਾਪਸ ਵੀ ਆ ਜਾਣਾ ਅਤੇ ਲੋਕਾਂ 'ਚ ਹੋਰ ਜੋਸ਼ ਆ ਜਾਣਾ।
ਆਪ ਦਾ ਮੰਤਰੀ ਹੈ, ਲੋਕਾਂ ਦਾ ਕਾਫੀ ਇਸ ਵੇਲੇ ਵਿਰੋਧ ਦੇਖਣ ਨੂੰ ਮਿਲ ਰਿਹਾ ਹੋਵੇਗਾ, ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਆਪ ਦੇ ਮੰਤਰੀ, ਮੈਂ ਤਾਂ ਪਹਿਲਾਂ ਵੀ ਬੜੀ ਵਾਰੀ ਬੋਲਤਾ ਕਿ ਇੱਥੇ ਜੇ ਮੰਤਰੀ ਸਾਹਿਬ ਹੋ ਕੇ ਕੰਮ ਨਹੀਂ ਕਰ ਸਕਦੇ ਤਾਂ ਲੋਕਾਂ ਨੂੰ ਵੋਟਾਂ ਕਿਹੜੇ ਮੂੰਹ ਨਾਲ ਮੰਗਣ ਜਾ ਰਹੇ? ਮਤਲਬ ਢਾਈ ਸਾਲ ਹੋ ਗਏ, ਇੱਕ ਗਲੀ ਤੱਕ ਨਹੀਂ, ਕਿਸੇ ਦੀ ਇੱਕ ਫਲੱਸ਼ ਤੱਕ ਨਹੀਂ ਬਣਾਈ ਹੋਣੀ, ਅਤੇ ਲੋਕਾਂ ਕੋਲੋਂ ਜਾ ਕੇ ਕਿਹੜੇ ਮੂੰਹ ਨਾਲ ਵੋਟਾਂ ਮੰਗਣਗੇ? ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ।
ਹਾਂਜੀ ਬਾਈ, ਕੀ ਨਾਂ ਹੈ ਆਪਣਾ,
ਮੇਰਾ ਨਾਮ ਜੀ ਸੁਮਿਤ ਠਾਕੁਰ ਆ।
ਕਿਹੜਾ ਏਰੀਆ ਹੈਗਾ ਆਪਣਾ?
ਮੈਂ ਜੀ ਇਹ ਪਿੰਡ ਤਾਰਾਗੜ੍ਹ ਦੇ ਲਾਗੇ ਸਾਡਾ ਖੋਖਰ ਪੈਂਦਾ ਔਰ ਆਪਾਂ ਵਿਧਾਨ ਸਭਾ ਭੋਆ ਹਲਕੇ ਦੇ ਅੰਦਰ ਆਉਂਦੇ ਹਾਂ ਜੀ।
ਜਿਸ ਤਰ੍ਹਾਂ ਵੇਖਿਆ ਕਿ ਲੋਕ ਸਭਾ ਚੁਣਾਵ ਚੱਲ ਰਹੇ ਨੇ, ਕਾਫੀ ਭਖੇ ਹੋਏ ਨੇ। ਸੁਖਜਿੰਦਰ ਰੰਧਾਵਾ ਜੀ ਹੈਗੇ ਕਾਂਗਰਸ ਪਾਰਟੀ ਦੇ ਉਮੀਦਵਾਰ, ਅੱਜ ਉਹਨਾਂ ਦੇ ਸੁਪੁੱਤਰ ਵੀ ਜਿਹੜੇ ਆ ਵੋਟਾਂ ਮੰਗਣ ਦੇ ਲਈ ਅਲੱਗ-ਅਲੱਗ ਪਿੰਡਾਂ 'ਚ ਜਾ ਰਹੇ, ਸੁਖਜਿੰਦਰ ਰੰਧਾਵਾ ਜੀ ਵੀ ਜਾ ਰਹੇ ਨੇ। ਕੀ ਲੱਗਦਾ ਕਿਸ ਤਰ੍ਹਾਂ ਦਾ ਰਹੇਗਾ?
ਦੇਖੋ ਜੀ, ਪਹਿਲੀ ਗੱਲ ਤਾਂ ਇੱਦਾਂ ਜੀ, ਮੈਨੂੰ ਵੀ ਪਹਿਲੀ ਵਾਰੀ ਲੱਗਿਆ ਕਿ ਜਿਹੜੀ ਇਹ ਐਮ ਪੀ ਐਮ ਪੀ ਦੀ ਸੀਟ ਹੈ, ਕੈਂਡੀਡੇਟ ਹੈ ਸੁਖਜਿੰਦਰ ਰੰਧਾਵਾ, ਇਹ ਬਹੁਤ ਵਧੀਆ ਨੇ ਉਤਾਰਿਆ। ਚਾਰ ਵਾਰ ਦੇ ਉਹ ਐਮ ਐਲ ਏ ਨੇ, ਇੱਕ ਵਾਰ ਡਿਪਟੀ ਸੀ ਐਮ ਵੀ ਰਹਿ ਚੁੱਕੇ ਨੇ, ਹੋਮ ਮਿਨਿਸਟਰੀ ਉਹਨਾਂ ਨੇ ਕੀਤੀ ਹੈ, ਜੇਲ੍ਹ ਮਿਨਿਸਟਰੀ ਉਹਨਾਂ ਨੇ ਕੀਤੀ ਹੈ। ਸੋ ਮੈਨੂੰ ਲੱਗਦਾ ਰਾਜਨੀਤੀ ਦਾ ਤਜਰਬਾ ਜਿਹੜਾ ਨਾ ਉਹਨਾਂ ਨੂੰ ਕਾਫੀ ਹੱਦ ਤੱਕ ਜ਼ਿਆਦਾ ਆ। ਔਰ ਸਾਰਿਆਂ ਨਾਲੋਂ ਵੱਡੀ ਗੱਲ, ਉਹ ਪ੍ਰਭਾਰੀ ਰਹਿ ਚੁੱਕੇ ਨੇ ਰਾਜਸਥਾਨ ਦੇ ਵਿੱਚ, ਉੱਥੇ ਉਹ ਟਿਕਟਾਂ ਜਾ ਕੇ ਡਿਸਟਰੀਬਿਊਟ ਕਰਕੇ ਆਏ ਨੇ। ਸੋ ਰਾਜਸਥਾਨ ਦੇ ਵਿੱਚ ਕਦੀ ਕਾਂਗਰਸ ਨੂੰ ਜਿਹੜੀ ਲੋਕ ਸਭਾ ਦੇ ਵਿੱਚੋਂ ਕਦੀ ਸੀਟਾਂ ਨਹੀਂ ਆਈਆਂ। ਸੋ ਇਹਨਾਂ ਦੀ ਬਦੌਲਤ ਇਸ ਵਾਰ ਸੁਣਨ ਨੂੰ ਮਿਲ ਰਿਹਾ ਕਿ ਉੱਥੇ ਵੀ ਸਾਨੂੰ ਕੋਈ ਬਾਰਾਂ ਤੋਂ ਪੰਦਰਾਂ ਸੀਟਾਂ ਆ ਰਹੀਆਂ। ਸੋ ਫਸਟ ਗੱਲ ਤਾਂ ਇਹ ਹੈ ਜੀ, ਸੁੱਖੀ ਰੰਧਾਵਾ ਜੀ ਕੈਂਡੀਡੇਟ ਬਹੁਤ ਤਗੜੇ ਨੇ। ਫਿਰ ਉਸ ਤੋਂ ਬਾਅਦ ਆਪਾਂ ਆ ਜਾਈਏ ਤਾਂ ਸਾਡੀ ਗੁਰਦਾਸਪੁਰ ਦੇ ਵਿੱਚ ਛੇ ਐਮ ਐਲ ਏ ਕਾਂਗਰਸ ਦੇ ਨੇ, ਜੋ ਕਿ ਪੂਰੇ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਗਿਣਤੀ ਹੈਗੀ ਹੈ, ਔਰ ਛੇ ਦੇ ਛੇ ਐਮ ਐਲ ਏ ਜਿਹੜੇ ਉਹ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਔਰ ਸਾਰਿਆਂ ਨਾਲੋਂ ਵੱਡੀ ਗੱਲ, ਜਿਹੜੇ ਸਾਡੇ ਭੋਏ ਹਲਕੇ ਦੇ ਸ਼ੇਰ ਆ ਸਾਡੇ ਸ਼੍ਰੀ ਜੋਗਿੰਦਰਪਾਲ ਜੀ, ਉਹ ਉਹਨਾਂ ਨੂੰ ਤਾਂ ਸਾਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਕਿ ਉਹਨਾਂ ਦੇ ਪਿੱਛੇ ਲੋਕ ਜਨਤਾ ਕਿਸ ਹੱਦ ਤੱਕ ਹੈ। ਹਾਂ, ਇਸ ਸਮੇਂ ਆਹ ਸਾਨੂੰ ਉਹਨਾਂ ਦੀ ਥੋੜ੍ਹੀ ਜਿਹੀ ਗੈਰ ਹਾਜ਼ਰੀ ਜ਼ਰੂਰ ਖੱਲ ਰਹੀ ਹੈ, ਕਿਉਂਕਿ ਅਗਰ ਉਹ ਇੱਥੇ ਮੌਜੂਦ ਹੁੰਦੇ, ਸੋ ਮੈਨੂੰ ਲੱਗਦਾ ਆਪਾਂ ਘੱਟੋ ਘੱਟ ਵੀ ਵੀਹ ਹਜ਼ਾਰ ਵੋਟਾਂ ਜਿਹੜੀਆਂ ਉਹਨਾਂ ਦੀ ਮੌਜੂਦਗੀ ਦੇ ਵਿੱਚ ਜ਼ਿਆਦਾ ਲੈ ਸਕਦੇ ਸੀ।
ਕਹਿੰਦੇ ਨੇ ਭੋਏ ਹਲਕੇ ਦੇ ਵਿੱਚ ਬੀਜੇਪੀ ਦਾ ਗੜ੍ਹ ਰਿਹਾ, ਲੇਕਿਨ ਜਿਸ ਤਰ੍ਹਾਂ ਹੀ ਜੋਗਿੰਦਰਪਾਲ ਜੀ ਆਏ ਨੇ, ਵਿਧਾਇਕ ਬਣੇ ਨੇ, ਉਹਨਾਂ ਗੜ੍ਹ ਜਿਹੜਾ ਕਾਂਗਰਸ ਦਾ ਇੱਥੇ ਖੜਾ ਕਰ ਦਿੱਤਾ। ਕਿੰਨੀ ਕੁ ਸੱਚਾਈ ਹੈਗੀ?
ਦੇਖੋ ਜੀ, ਗੜ੍ਹ ਆ ਨਾ ਜਿਹੜਾ, ਇਹਨੂੰ ਤਾਂ ਬਣਾਉਣਾ ਪੈਂਦਾ। ਗੜ੍ਹ ਦਾ ਇਹ ਮਤਲਬ ਨਹੀਂ ਹੈ ਕਿ ਵੋਟ ਪੱਕੀ ਹੋ ਗਈ। ਹੁਣ ਜੋਗਿੰਦਰਪਾਲ ਜੀ ਇੱਕ ਇਹੋ ਜਿਹੀ ਸ਼ਖਸੀਅਤ ਹੈ, ਉਹਨਾਂ ਦੇ ਮਗਰ ਵੋਟ ਹੈ। ਮੈਂ ਨਹੀਂ ਕਹਿੰਦਾ ਕਾਂਗਰਸ ਪਾਰਟੀ ਮਗਰ ਵੋਟ ਨਹੀਂ ਹੈ, ਕਾਂਗਰਸ ਪਾਰਟੀ ਦਾ ਆਪਣਾ ਵੋਟ ਕੈਡਰ ਵੋਟ ਪੱਕਾ ਹੈ, ਪਰ ਜੋਗਿੰਦਰਪਾਲ ਜੀ ਕਰਕੇ ਵੋਟ ਬਹੁਤ ਜ਼ਿਆਦਾ ਜੁੜਿਆ ਉਹਨਾਂ ਦੇ ਕੰਮਾਂ ਕਰਕੇ। ਸੋ ਉਹਨਾਂ ਨੇ ਆਪਣੀ ਤਨਖਾਹ ਨਹੀਂ ਲਈ ਜੀ ਪੰਜ ਸਾਲਾਂ ਦੇ ਵਿੱਚ। ਜੇ ਅਗਰ ਉਹ ਆਪਾਂ ਤਨਖਾਹ ਹੀ ਕਾਊਂਟ ਕਰੀਏ, ਕਈ ਲੱਖਾਂ 'ਚ ਬਣਦੇ। ਉਹਨਾਂ ਨੇ ਉਹਦੇ ਸਾਰੇ ਸ਼ਹੀਦੀ ਗੇਟ ਬਣਾ ਤੇ, ਜੋ ਕਿ ਸਾਡੇ ਸ਼ਹੀਦਾਂ ਨੂੰ ਸਨਮਾਨ ਨਹੀਂ ਮਿਲਦਾ ਸਾਡੇ ਦੇਸ਼ ਦੇ ਵਿੱਚ। ਸਾਡੀ ਇਹ ਸਰਕਾਰ ਜਿਹੜੀ ਬਣੀ ਹੋਈ ਹੈ ਬੀਜੇਪੀ, ਇਹਨਾਂ ਨੇ ਕੋਈ ਸਨਮਾਨ ਨਹੀਂ ਦੇ ਰਹੇ। ਅਗਨੀਵੀਰ ਯੋਜਨਾ ਦੇਖ ਲਓ, ਉਹ ਆਰਮੀ ਵਾਲਿਆਂ ਨੂੰ, ਫੌਜੀ ਵੀਰਾਂ ਲਈ ਬਹੁਤ ਮਾੜੀ ਗੱਲ ਹੈ। ਜੋਗਿੰਦਰਪਾਲ ਜੀ ਫੌਜੀਆਂ ਨੂੰ ਸਾਰਿਆਂ ਨਾਲੋਂ ਉੱਪਰ ਲੈ ਕੇ ਰੱਖਦੇ ਨੇ। ਡੋਗਰਾ ਸਰਟੀਫਿਕੇਟ ਇਹਨਾਂ ਦੀ ਦੇਣ ਆ, ਸਾਡੇ ਏਰੀਏ ਦੇ ਵਿੱਚ ਡੋਗਰਾ ਵੈਕੰਸੀ 'ਚ ਕਾਫੀ ਭਰਤੀਆਂ ਹੋਈਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਕਾਫੀ ਜਿਹੜੇ ਘਰ ਆ ਖੁਦ ਦੀ ਜੇਬ ਦੇ ਵਿੱਚੋਂ ਬਣਾਏ ਆ। ਸੋ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਇਹਨਾਂ ਦੇ ਕੰਮ ਦੇਖੋ, ਇਹਨਾਂ ਦੇ ਨਾਲ ਰਹਿ ਕੇ ਵੇਖੋ, ਇਹਨਾਂ ਦਾ ਤਰੀਕਾ ਵੇਖੋ, ਇਹਨਾਂ ਦਾ ਸਾਰਾ ਬਜ਼ੁਰਗਾਂ 'ਚ ਬਹਿਣਾ ਉੱਠਣਾ ਦੇਖੋ। ਹਰ ਲੇਡੀਜ਼, ਹਰ ਬੁੱਢਾ, ਹਰ ਜਵਾਨ, ਹਰ ਬੱਚੇ ਨੂੰ ਇਹਨਾਂ ਦਾ ਨਾਂ ਚੰਗੀ ਤਰ੍ਹਾਂ ਪਤਾ ਔਰ ਇਹਨਾਂ ਨੂੰ ਵੀ ਉਹਨਾਂ ਦੇ ਨਾਮ ਬਾਏ ਫੇਸ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਜੋਗਿੰਦਰਪਾਲ ਜੀ ਨੇ ਤਾਂ ਗੜ੍ਹ ਬਣਾਇਆ, ਬੀਜੇਪੀ ਦਾ ਗੜ੍ਹ ਗੁੜ ਦਾ ਕੁਛ ਨਹੀਂ ਜੀ, ਬਸ ਉਹਨਾਂ ਦੀ ਗੈਰ ਮੌਜੂਦਗੀ 'ਚ ਥੋੜ੍ਹਾ ਜਿਹਾ ਫਾਇਦਾ ਲੈ ਰਹੇ ਨੇ। ਪਰ ਜੇ ਉਹ ਮੌਜੂਦ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਜੀ ਆਪ ਔਰ ਬੀਜੇਪੀ ਜੋਗਿੰਦਰਪਾਲ ਜੀ ਦਾ ਮੁਕਾਬਲਾ ਵੀ ਕਰ ਸਕਦੀਆਂ।